ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Jagjeet Singh, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਤੁਹਾਡੇ ਸੁਪਨਿਆਂ ਨੂੰ ਪੂਰਾ ਕਰੇ, ਨਾਲ ਤੁਹਾਨੂੰ ਗੁਰਬਾਣੀ ਦਾ ਗਿਆਨ ਤਾਂ ਅਸਲ ਸਮਝ ਤੁਹਾਡੇ ਜੀਵਨ ਦੇ ਵਿੱਚ ਬਖਸ਼ੇ। ਸੋ ਅਸੀਂ ਜਪੁਜੀ ਸਾਹਿਬ ਦੀ ਵਿਆਖਿਆ ਨੂੰ ਸਮਝਣ ਦੀ ਕੋਸ਼ਿਸ਼ ਇੱਕ ਨਿਮਾਣੀ ਜਿਹੀ ਕਰ ਰਹੇ ਹਾਂ। ਪਹਿਲਾਂ ਅਸੀਂ ਚਾਰ ਪੌੜੀਆਂ ਨੂੰ ਹੁਣ ਤੱਕ ਸਮਝਿਆ ਹੈ। ਜੇ ਉਹਨਾਂ ਚਾਰ ਪੌੜੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਲ ਨਹੀਂ ਸਮਝ ਆਈ ਤਾਂ ਕਿਰਪਾ ਕਰਕੇ ਤੁਸੀਂ ਆਪਣਾ ਕੁਐਸਚਨ ਮੈਨੂੰ ਜ਼ਰੂਰ ਕਰ ਸਕਦੇ ਹੋ ਤਾਂ ਕਿ ਮੈਂ ਤੁਹਾਨੂੰ ਸਮਝਾ ਸਕਾਂ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਸ਼ੇਅਰ, ਕਮੈਂਟ, ਲਾਈਕ ਵੀ ਕਰ ਦਿਓ। ਇਹਦੇ ਨਾਲ ਮੇਰਾ ਹੌਸਲਾ ਵੱਧਦਾ ਹੈ ਕਿ ਮੈਨੂੰ ਸੁਣਨ ਵਾਲੇ ਨੇ ਜਿਹੜੇ ਉਹ ਅਗਾਂਹ ਦੀ ਅਗਾਂਹ ਵੀ ਗੁਰਬਾਣੀ ਨੂੰ ਪਹੁੰਚਾ ਰਹੇ ਨੇ ਅਤੇ ਲਾਈਕ ਵੀ ਕਰ ਰਹੇ ਨੇ। ਇਹਦੇ ਨਾਲ ਪਤਾ ਲੱਗਦਾ ਹੈ ਵੀਡੀਓ ਕਿੱਥੋਂ ਤੱਕ ਪਹੁੰਚ ਰਹੀ ਹੈ। ਸੋ ਅੱਜ ਦੀ ਜੀ ਹੈ ਜੀ ਪੰਜਵੀਂ ਪੌੜੀ, ਜਿਹੜੀ ਇੰਸਟਾਗ੍ਰਾਮ ਤੇ ਹੁਣ ਤੱਕ ਸਭ ਤੋਂ ਵੱਧ ਜਿਹਦੇ ਤੇ ਵਿਊਜ਼ ਆਏ ਨੇ, ਲਾਈਕ ਜਿਹਦੇ ਤੇ ਆਏ ਨੇ, ਉਹ ਸਭ ਤੋਂ ਵੱਧ ਚੱਲ ਰਹੀ ਹੈ, ਹਲੇ ਵੀ ਸਟਿਲ ਉਹ ਚੱਲ ਰਹੀ ਹੈ। ਤੇ ਉਹ ਪੌੜੀ ਨੂੰ ਆਪਾਂ ਅੱਜ ਸਮਝਣ ਦਾ ਯਤਨ ਕਰਾਂਗੇ। ਸੋ ਪਹਿਲੀਆਂ ਪੰਕਤੀਆਂ ਨੇ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਇਹ ਭਾਰਤ ਦੇ ਅੰਦਰ ਜੇ ਤੁਸੀਂ ਵੇਖਿਆ ਹੋਵੇ ਤਾਂ ਮੂਰਤੀ ਪੂਜਾ ਨੂੰ ਬਹੁਤ ਮਾਨਤਾ ਦਿੱਤੀ ਗਈ ਹੈ। ਹਾਲਾਂਕਿ ਹੋਰ ਵੀ ਦੇਸ਼ਾਂ ਦੇ ਵਿੱਚ ਮੂਰਤੀ ਪੂਜਕ ਲੋਕ ਹੈਗੇ ਨੇ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਵੇਖਿਆ ਕਿ ਲੋਕ ਇਸ ਕਰਮ ਕਾਂਡ ਦੇ ਵਿੱਚ ਫਸੇ ਹੋਏ ਨੇ, ਤਾਂ ਉਹਨਾਂ ਨੇ ਗੁਰਬਾਣੀ ਦੇ ਅੰਦਰ ਸਮਝਾਇਆ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਕਿ ਉਹ ਪਰਮਾਤਮਾ ਥਾਪਿਆ ਨਹੀਂ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਉਹਨੂੰ ਪੈਦਾ ਨਹੀਂ ਕੀਤਾ ਜਾ ਸਕਦਾ। ਤੇ ਗੁਰਬਾਣੀ ਦੇ ਅੰਦਰ ਅਸੀਂ ਇਹ ਵੀ ਪੜ੍ਹਦੇ ਹਾਂ ਕਿ ਏਕੈ ਪਾਥਰ ਕੀਜੈ ਭਾਉ, ਦੂਜੇ ਪਾਥਰ ਧਰੀਐ ਪਾਉ, ਜੇ ਉਹ ਦਿਓ ਤਾਂ ਉਹ ਭੀ ਦੇਵਾ। ਇਹ ਬਾਬਾ ਜੀ ਸਮਝਾਉਂਦੇ ਨੇ ਕਿ ਇੱਕ ਪੱਥਰ ਨੂੰ ਤੇ ਅਸੀਂ ਰੱਬ ਕਹਿ ਕੇ ਪੂਜਦੇ ਹਾਂ ਤੇ ਦੂਜੇ ਪੱਥਰ ਤੇ ਅਸੀਂ ਪੈਰ ਰੱਖਦੇ ਹਾਂ, ਜਿਹੜਾ ਰੋਡਸ ਵਗੈਰਾ ਬਣਦੇ ਨੇ, ਸੜਕਾਂ ਬਣਦੀਆਂ ਨੇ, ਉਹ ਵੀ ਤੇ ਪੱਥਰ ਹੀ ਹੈ। ਤਾਂ ਫਿਰ ਇਹ ਰੱਬ ਦੋ ਥਾਵਾਂ ਤੇ ਕਿਵੇਂ ਹੋ ਗਿਆ? ਇੱਕ ਰੱਬ ਰੂਪ ਦੇ ਵਿੱਚ ਹੋ ਗਿਆ ਤੇ ਇੱਕ ਪੈਰਾਂ ਦੇ ਥੱਲੇ ਵੀ ਆ ਰਿਹਾ ਹੈ। ਤਾਂ ਇਸੇ ਹੀ ਤਰ੍ਹਾਂ ਬਾਬਾ ਕਬੀਰ ਜੀ ਸਮਝਾਉਂਦੇ ਨੇ, ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ। ਕਹਿੰਦੇ ਨਾ ਤੇ ਪੱਥਰ ਕਦੇ ਕੁਝ ਬੋਲਦਾ ਤੇ ਨਾ ਹੀ ਕੁਝ ਦਿੰਦਾ ਏ। ਪਰ ਅੱਜ ਵੀ ਜੇ ਵੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਸਭ ਤੋਂ ਵੱਧ ਮੂਰਤੀ ਪੂਜਾ ਹੁੰਦੀ ਹੈ। ਲੋਕ ਪੂਜਦੇ ਨੇ ਪੱਥਰਾਂ ਨੂੰ ਤੇ ਉਹ ਕਹਿੰਦੇ ਨੇ ਸਾਡਾ ਵਿਸ਼ਵਾਸ ਹੈ, ਸਾਨੂੰ ਸਭ ਕੁਝ ਮਿਲਦਾ ਹੈ। ਪਰ ਅਸਲ ਸੱਚਾਈ ਹੈ ਜੋ ਸਾਨੂੰ ਜੋ ਕੁਝ ਵੀ ਜ਼ਿੰਦਗੀ ਦੇ ਵਿੱਚ ਮਿਲਦਾ ਹੈ ਉਹ ਸਾਡੇ ਵਿਸ਼ਵਾਸ ਕਰਕੇ ਮਿਲਦਾ ਹੈ। ਉਹ ਵਿਸ਼ਵਾਸ ਕਿਸੇ ਵੀ ਚੀਜ਼ ਤੇ ਹੋ ਸਕਦਾ ਹੈ, ਕਿਸੇ ਮਨੁੱਖ ਤੇ ਹੋ ਸਕਦਾ ਹੈ, ਵਸਤੂ ਤੇ ਹੋ ਸਕਦਾ ਹੈ, ਰੱਬ ਤੇ ਵੀ ਹੋ ਸਕਦਾ ਹੈ। ਕੰਮ ਵਿਸ਼ਵਾਸ ਕਰਦਾ ਹੈ ਜ਼ਿੰਦਗੀ ਦੇ ਵਿੱਚ, ਨਾ ਕਿ ਬਾਹਰੋਂ ਬਸ ਵਸਤੂਆਂ ਜਿਹੜੀਆਂ ਕੰਮ ਕਰਦੀਆਂ ਨੇ। ਪਰ ਇਹ ਸਮਝਣਾ ਬੜਾ ਔਖਾ ਹੈ। ਸੋ ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਤਾਂ ਅਗਲਾ ਉੱਤਰ ਵੀ ਦਿੱਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿ ਜੋ ਪ੍ਰਮਾਤਮਾ ਬਣਾਇਆ ਨਹੀਂ ਜਾ ਸਕਦਾ ਤਾਂ ਕਿੱਥੋਂ ਪੈਦਾ ਹੋਇਆ? ਕਹਿੰਦੇ ਉਹ ਤੇ ਆਪਣੇ ਆਪ ਤੋਂ ਹੈ। ਆਪੇ ਆਪ ਨਿਰੰਜਣ ਸੋਏ, ਉਹ ਆਪਣੇ ਆਪ ਤੋਂ ਹੈ ਨਿਰੰਜਨ, ਮਹਿਲ ਰਹਿਤ ਪਰਮਾਤਮਾ, ਜਿਹਦੇ ਵਿੱਚ ਕੋਈ ਵੀ ਮੈਲ ਨਹੀਂ ਹੈ, ਜਿਸ ਦੇ ਵਿੱਚ ਕੋਈ ਵੀ ਘਾਟ ਵਾਧ ਨਹੀਂ ਹੈ, ਜਿਸ ਦੇ ਵਿੱਚ ਕੋਈ ਦੋਗਲਾਪਨ ਨਹੀਂ ਹੈ, ਜਿਹੜਾ ਬਿਲਕੁਲ ਇਨ ਬਿਨ ਸੱਚ ਹੈ, ਜਿਹੜਾ ਹਮੇਸ਼ਾ ਸੱਚ ਹੈ ਤੇ ਸੱਚ ਹੀ ਰਹੇਗਾ। ਤਾਂ ਆਪੇ ਆਪ ਨਿਰੰਜਣ ਸੋਏ, ਜਿਨ ਸੇਵਿਆ ਤਿਨ ਪਾਇਆ ਮਾਣ। ਤੇ ਜਿਨ੍ਹਾਂ ਨੇ ਐਸੇ ਪਰਮਾਤਮਾ ਨੂੰ ਸੇਵਿਆ ਉਹਨਾਂ ਨੇ ਮਾਣ ਪਾਇਆ ਆਪਣੇ ਜੀਵਨ ਦੇ ਵਿੱਚ, ਉਹਨਾਂ ਨੂੰ ਸੋਭਾ ਮਿਲਦੀ ਹੈ ਜਗਤ ਦੇ ਵਿੱਚ।
ਤਾਂ ਵੇਖੋ, ਇੱਕ ਪਾਸੇ ਗੁਰੂ ਪਾਤਸ਼ਾਹ ਨੇ ਇਹ ਆਪ ਹੀ ਕਿਹਾ ਹੈ ਕਿ ਝੂਠੀ ਮਾਣ ਵਡਿਆਈ ਦੇ ਵਿੱਚ ਪੈਣਾ ਨਹੀਂ ਹੈ। ਉਸਤਤ ਨਿੰਦਾ ਦੋ ਤਿਆਗੇ ਜਗ ਤੇ ਰਹੇ ਨਿਰਾਸ਼ਾ, ਕਿ ਉਸਤਤ ਨਿੰਦਿਆ ਨੂੰ ਤਿਆਗਣਾ ਹੈ ਆਪਣੇ ਜੀਵਨ ਦੇ ਵਿੱਚੋਂ, ਪਰ ਜਿਹੜੇ ਸੱਚੇ ਦੇ ਮਾਰਗ ਤੇ ਚੱਲਦੇ ਨੇ ਉਹਨਾਂ ਨੂੰ ਸੱਚੀ ਵਡਿਆਈ ਵੀ ਮਿਲਦੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਤਾਂ ਸੱਚ ਦੇ ਰਾਹ ਤੇ ਚੱਲਦਿਆਂ ਉਸਤਤ ਵੀ ਹੁੰਦੀ ਹੈ। ਅੱਜ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਪੰਦਰਾਂ ਭਗਤ ਸਾਹਿਬਾਨ, ਭਗਤ ਧੰਨਾ ਜੀ, ਗੁਰੂ ਸਾਹਿਬਾਨ ਅੱਜ ਚਲੇ ਗਏ ਨੇ ਸਰੀਰਕ ਰੂਪ ਦੇ ਵਿੱਚ, ਪਰ ਉਹਨਾਂ ਦੀਆਂ ਚੰਗਿਆਈਆਂ, ਉਹਨਾਂ ਦੇ ਪਰਉਪਕਾਰ ਅੱਜ ਵੀ ਅੰਦਰ ਸਾਡੇ ਜਿਉਂਦੇ ਨੇ ਤੇ ਉਹ ਜਿਉਂਦੇ ਰਹਿਣਗੇ, ਉਹ ਕਦੇ ਵੀ ਖਤਮ ਨਹੀਂ ਹੋਣਗੇ। ਤਾਂ ਉਹ ਮਾਣ ਪਾਉਂਦੇ ਨੇ। ਨਾਨਕ ਗਾਵੀਏ ਗੁਣੀ ਨਿਧਾਨ, ਤੇ ਹੇ ਨਾਨਕ, ਐਸੇ ਗੁਣਾਂ ਦੇ ਖਜ਼ਾਨੇ ਨੂੰ ਗਾਉਣਾ ਚਾਹੀਦਾ ਹੈ। ਗਾਉਣ ਦਾ ਅਰਥ ਕੀ ਹੁੰਦਾ ਹੈ ਕਿ ਹਾਰਮੋਨੀਅਮ ਤੇ ਜਾਂ ਫਿਰ ਗਾਉਣ ਦੇ ਨਾਲ, ਸਿੰਗਿੰਗ ਦੇ ਨਾਲ ਇਹਦਾ ਸੰਬੰਧ ਨਹੀਂ ਹੈ। ਗਾਉਣ ਦਾ ਅਰਥ ਹੈ ਉਸ ਪਰਮਾਤਮਾ ਨੂੰ ਜੀਵਨ ਦੇ ਵਿੱਚ ਦ੍ਰਿੜ ਕਰਨਾ ਚਾਹੀਦਾ ਹੈ। ਗਾਉਣ ਦਾ ਅਰਥ ਇਹ ਨਹੀਂ ਹੈ ਕਿ ਆਪਾਂ ਜ਼ੁਬਾਨ ਤੋਂ ਚਾਰ ਸ਼ਬਦ ਪੜ੍ਹ ਲਏ, ਅਰਥ ਪੜ੍ਹ ਲਏ, ਨਹੀਂ, ਉਹਨੂੰ ਦ੍ਰਿੜ ਕਰਨਾ ਹੈ, ਜੋ ਪੜ੍ਹਿਆ ਹੈ ਉਹਦੇ ਤੇ ਵਿਸ਼ਵਾਸ ਰੱਖਣਾ ਹੈ, ਉਹਨੂੰ ਜੀਵਨ ਦੇ ਵਿੱਚ ਪੱਕਾ ਕਰਨਾ ਹੈ ਕਿ ਹਾਂ, ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਹਿ ਦਿੱਤਾ ਉਹ ਸੱਚ ਹੈ, ਉਹਦੇ ਵਿੱਚ ਕੋਈ ਵੀ ਝੂਠ ਨਹੀਂ ਹੈ। ਗਾਉਣ ਦਾ ਅਰਥ ਅਸਲ ਇਹ ਹੁੰਦਾ ਹੈ। ਤਾਂ ਗਾਵੀਏ ਸੁਣੀਏ ਮਨ ਰੱਖੀਏ ਭਾਉ, ਫਿਰ ਗਾ ਕੇ ਸੁਣ ਕੇ ਮਨ ਦੇ ਅੰਦਰ ਪਿਆਰ ਵੀ ਰੱਖਣਾ ਹੈ, ਵਿਸ਼ਵਾਸ ਰੱਖਣਾ ਹੈ, ਕਿਉਂਕਿ ਅਸੀਂ ਗੁਰਬਾਣੀ ਅੰਦਰ ਇਹ ਵੀ ਪੜ੍ਹਦੇ ਹਾਂ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਐ ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੂਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਵੋ। ਕਿ ਜਿਹਨੂੰ ਸਤਿਗੁਰੂ ਤੇ ਭਰੋਸਾ ਨਹੀਂ, ਉਹ ਭਾਵੇਂ ਫਿਰ ਗੁਰਦੁਆਰੇ ਸੌ ਗੇੜੇ ਵੀ ਲਾ ਦੇ, ਉਹਦਾ ਕੋਈ ਲਾਭ ਨਹੀਂ, ਉਹਨੂੰ ਕੋਈ ਲਾਭ ਹੋਵੇਗਾ ਨਹੀਂ, ਕਿਉਂਕਿ ਉਹਨੂੰ ਗੁਰੂ ਦੇ ਬਚਨਾਂ ਤੇ ਭਰੋਸਾ ਤੇ ਹੈ ਹੀ ਨਹੀਂ। ਤਾਂ ਦੁੱਖ ਪਰਹਰਿ ਸੁੱਖ ਘਰ ਲੈ ਜਾਏ, ਤੇ ਇਸ ਤਰ੍ਹਾਂ ਫਿਰ ਜਿਹੜੇ ਪਿਆਰ ਰੱਖਦੇ ਨੇ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਤੇ ਸੁੱਖ ਉਹਨਾਂ ਦੇ ਹਿਰਦੇ ਦੇ ਵਿੱਚ ਆ ਕੇ ਵਸ ਜਾਂਦਾ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਦੇ ਵੱਲ ਮੁਖ ਕੀਤਿਆਂ ਸਾਨੂੰ ਇਹ ਸਮਝ ਆਉਂਦਾ ਹੈ ਕਿ ਗਿਆਨ ਕੀ ਹੈ, ਨਾਮ ਕੀ ਹੈ, ਤੇ ਉਹ ਪਰਮਾਤਮਾ ਹਰ ਇੱਕ ਥਾਂ ਤੇ ਰਮਿਆ ਹੋਇਆ ਹੈ। ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਸਾਡੇ ਲਈ ਗੁਰੂ ਪਾਤਸ਼ਾਹ ਜੀ ਕਹਿੰਦੇ ਇੰਦਰ, ਸ਼ਿਵਜੀ, ਬ੍ਰਹਮਾ, ਗੋਰਖ, ਪਾਰਬਤੀ ਮਾਈ ਸਾਡਾ ਗੁਰੂ ਹੀ ਹੈ, ਸਾਡਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਡਾ ਗੁਰੂ ਗ੍ਰੰਥ ਸਾਹਿਬ ਹੀ ਹੈ। ਅਸੀਂ ਕਿਸੇ ਦੇਵੀ ਦੇਵਤੇ ਜਾਂ ਹੋਰ ਬਾਬੇ ਨੂੰ ਨਹੀਂ ਮੰਨਦੇ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਕਹਿੰਦੇ ਜੇ ਮੈਂ ਜਾਣ ਵੀ ਲਵਾਂ ਤਾਂ ਮੈਂ ਫਿਰ ਵੀ ਉਹਦਾ ਕਥਨ ਨਹੀਂ ਕਰ ਸਕਦਾ, ਉਹਦਾ ਅੰਤ ਨਹੀਂ ਪਾ ਸਕਦਾ, ਉਹਨੂੰ ਆਪਣੇ ਜੀਵਨ ਦੇ ਵਿੱਚ ਇਹ ਨਹੀਂ ਕਹਿ ਸਕਦਾ ਕਿ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਅੰਤ ਪਾ ਲਿਆ ਹੈ। ਤਾਂ ਅਖੀਰਲੀਆਂ ਪੰਕਤੀਆਂ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਿ ਹੇ ਗੁਰੂ, ਮੈਨੂੰ ਇਹ ਇੱਕ ਸਮਝ ਸਮਝਾ ਕਿ ਸਾਰੇ ਜਗਤ ਦਾ ਇੱਕ ਹੀ ਅਕਾਲ ਪੁਰਖ ਪਰਮਾਤਮਾ ਅਸਲ ਪਤੀ ਹੈ, ਉਹੀ ਸਭਨਾਂ ਦਾ ਦਾਤਾ ਹੈ, ਜਿਹੜਾ ਮੇਰੇ ਜੀਵਨ ਦੇ ਵਿੱਚੋਂ ਕਦੇ ਵੀ ਮੈਨੂੰ ਵਿਸਰੇ ਨਾ। ਸੋ I hope ਕਿ ਤੁਹਾਨੂੰ ਇਹ ਪੰਜਵੀਂ ਪੌੜੀ ਦੇ ਅਰਥ ਸਮਝ ਆਏ ਹੋਣਗੇ। ਮੈਂ ਥੋੜ੍ਹਾ ਜਿਹਾ ਜਲਦੀ ਬਣਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਪਿੱਛੇ ਸਾਊਂਡ ਆ ਰਿਹਾ ਹੈ। ਤਾਂ ਆਪ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ, ਮੈਂ ਦੁਬਾਰਾ ਫਿਰ ਬੇਨਤੀ ਕਰਾਂਗਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।